ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਾਡਾ ਅਸੀਂ ਇੱਕ ਅਕਾਲ ਦੇ ਬੱਚੇ ਹਾਂ, ਇਨਸਾਨ ਹਾਂ, ਸ਼ੈਤਾਨ ਨਹੀਂ। ਸਾਡਾ ਸੱਭਿਆਚਾਰ ਨਿਰਾਲਾ ਹੈ, ਸਾਡੀ ਮਿਲਦੀ ਕਿਸੇ ਨਾਲ ਸ਼ਾਨ ਨਹੀਂ। ਅਸੀਂ ਇੱਕੋ ਰੱਬ ਨੂੰ ਮੰਨਦੇ ਹਾਂ, ਸਾਡਾ ਕੋਈ ਵੀ ਭਗਵਾਨ ਨਹੀਂ। ਅਸੀਂ ਸਭ ਦੇ ਸੂਰਤ ਰਹਿੰਦੇ ਹਾਂ, ਕਦੇ ਬਣਦੇ ਅਸੀਂ ਬੇਈਮਾਨ ਨਹੀਂ। ਲੱਖਾਂ ਵਿੱਚੋਂ ਵੀ ਲੱਭ ਪੈਂਦਾ, ਸਾਡੀ ਔਖੀ ਕੋਈ ਪਹਿਚਾਨ ਨਹੀਂ। ਅਸੀਂ ਰਾਖੇ ਹਾਂ ਮਨੁੱਖਤਾ ਦੇ, ਕਦੇ ਕਰਦੇ ਕੋਈ ਨੁਕਸਾਨ ਨਹੀਂ। ਸਦਾ ਜ਼ੁਲਮ ਨਾਲ ਹੀ ਲੜਦੇ ਹਾਂ, ਸਾਡਾ ਦੁਸ਼ਮਣ ਕੋਈ ਇਨਸਾਨ ਨਹੀਂ। ਅਸੀਂ ਭਲਾ ਸਰਬੱਤ ਦਾ ਮੰਗਦੇ ਹਾਂ, ਆਪਣੇ ਫਰਜ਼ਾਂ ਤੋਂ ਅਣਜਾਣ ਨਹੀਂ। ਪਰ ਸਿੱਖ ਇੱਕ ਕੌਮ ਅਲੱਗ ਸਾਡੀ, ਅਸੀਂ ਕਿਸੇ ਹੋਰ ਦੀ ਸੰਤਾਨ ਨਹੀਂ। ਅਸੀਂ ਭਲਾ ਸਰਬੱਤ ਦਾ ਮੰਗਦੇ ਹਾਂ, ਆਪਣੇ ਫਰਜ਼ਾਂ ਤੋਂ ਅਣਜਾਣ ਨਹੀਂ। ਕੌਮ ਅਤੇ ਧਰਮ ਦੀ ਸਮਾਂ ਉੱਤੇ ਅਸੀਂ ਵਾਂਗ ਪਤੰਗੀਆਂ ਸੜਨ ਵਾਲੇ। ਅਸੀਂ ਪੁੱਤਰ ਹਾਂ ਗੁਰੂ ਦਸ਼ਮੇਸ਼ ਜੀ ਦੇ, ਸਦਾ ਸੱਚ ਤੇ ਪੱਖ ਤੇ ਅੜਨ ਵਾਲੇ। ਅਸੀਂ ਡਰਦੇ ਕਦੇ ਨਹੀਂ ਮੌਤ ਕੋਲੋਂ, ਹੱਸ ਹੱਸ ਚੜਖੜੀਆਂ ਚੜਨ ਵਾਲੇ। ਸੀਸ ਰੱਖ ਕੇ ਆਪਣੀ ਤਲੀ ਉੱਤੇ, ਗਲੀ ਯਾਰ ਦੀ ਫੇਰ ਹਾਂ ਫੜਨ ਵਾਲੇ। ਅਸੀਂ ਜਨਮੇ ਹਾਂ ਖੰਡੇ ਦੀ ਧਾਰ ਵਿੱਚੋਂ, ਵੱਡੇ ਫੁੱਲੇ ਆ ਕਿਰਪਾਨ ਦੇ ਨਾਲ। ਜੇਕਰ ਜੀਆਂਗੇ ਜੀਆਂਗੇ ਅਣਖ ਦੇ ਨਾਲ, ਜੇਕਰ ਮਰਾਂਗੇ ਮਰਾਂਗੇ ਸ਼ਾਨ ਦੇ ਨਾਲ। ਜੇਕਰ ਜੀਆਂਗੇ ਜੀਆਂਗੇ ਅਣਖ ਦੇ ਨਾਲ, ਜੇਕਰ ਮਰਾਂਗੇ ਮਰਾਂਗੇ ਸ਼ਾਨ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।